ਸਤਿਕਾਰਯੋਗ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਕੁ ਦਿਨ ਪਹਿਲਾਂ ਇੱਕ ਅਖਬਾਰ ਦੇ ਵਿੱਚ ਲੇਖ ਛਪਦਾ ਹੈ ਸਾਡੇ ਸਤਿਕਾਰਯੋਗ ਬਹੁਤ ਹੀ ਕਾਬਲ ਪੱਤਰਕਾਰ ਹਰਜਿੰਦਰ ਸਿੰਘ ਲਾਲ ਜੀ ਹੋਰਾਂ ਵੱਲੋਂ। ਉਸ ਲੇਖ ਦੇ ਵਿੱਚ ਕਾਫੀ ਕੁਝ ਹੈ। ਮੈਨੂੰ ਇਹ ਲੱਗਿਆ ਕਿਤੇ ਨਾ ਕਿਤੇ ਕਿ ਜਿਵੇਂ ਸਾਡੇ ਸਤਿਕਾਰਯੋਗ ਵੀਰ ਹਰਜਿੰਦਰ ਸਿੰਘ ਲਾਲ ਜੀ ਦੀ ਆਪਣੀ ਭਾਸ਼ਾ ਤਾਂ ਨਹੀਂ ਹੋ ਸਕਦੀ, ਕਿਉਂਕਿ ਇੱਕ ਨਿਊਟਰਲ ਪੱਤਰਕਾਰ ਜਦੋਂ ਪੱਤਰਕਾਰਤਾ ਕਰਦਾ ਹੈ ਤਾਂ ਉਹਦੀ ਇੱਕ ਸੁਭਾਅ ਹੈ, ਉਹਦੀ ਇੱਕ ਗੱਲ ਹੁੰਦੀ ਹੈ ਕਿ ਉਹ ਆਪਣੇ ਲਫ਼ਜ਼ਾਂ ਦੇ ਵਿੱਚ ਆਪਦੇ ਆਪਣੀ ਕਲਮ ਦੇ ਰਾਹੀਂ ਜਿਹੜੀ ਗੱਲ ਕਹਿਣੀ ਚਾਹ ਰਿਹਾ ਹੈ, ਉਹ ਬਿਲਕੁਲ ਨਿਊਟਰਲ ਹੁੰਦੀ ਹੈ। ਇਹ ਨਿਊਟਰਲ ਪੱਤਰਕਾਰ ਦੀ ਪਹਿਚਾਣ ਹੁੰਦੀ ਹੈ, ਪਰਖ ਹੁੰਦੀ ਹੈ ਤੇ ਇਹ ਬੜੇ ਸਤਿਕਾਰਯੋਗ ਨੇ। ਪਰ ਇੱਥੇ ਪਤਾ ਨਹੀਂ ਮੈਨੂੰ ਇਹ ਨਹੀਂ ਲੱਗਿਆ ਕਿ ਕਿਉਂ ਹੋਇਆ ਕਿ ਠੀਕ ਹੈ, ਉਹਨਾਂ ਨੂੰ ਕੋਈ ਕਹਿ ਸਕਦਾ ਹੈ, ਕਿਸੇ ਵੱਲੋਂ ਇਹ ਗੱਲ ਆ ਸਕਦੀ ਹੈ ਕਿ Aam Aadmi Party ਜਾਂ ਕੋਈ ਵੀ, ਜਿਵੇਂ ਉਹਨਾਂ ਨੇ ਆਪਣੇ ਲੇਖ ਦੇ ਵਿੱਚ ਜ਼ਿਕਰ ਕੀਤਾ ਕਿ ਦੂਸਰਾ ਵਿਅਕਤੀ ਰਾਜ ਸਭਾ ਦੇ ਵਿੱਚ ਭੇਜਣ ਲਈ Aam Aadmi Party ਜਗਜੀਤ ਸਿੰਘ ਡੱਲੇਵਾਲ ਨੂੰ ਚੁਣ ਸਕਦੀ ਹੈ। ਇਹ ਕਿਸੇ ਦੀ ਗੱਲ ਹੋ ਸਕਦਾ ਕਿਸੇ ਨੇ ਕਹੀ ਹੋਵੇ, ਹੋ ਸਕਦਾ ਕਿਸੇ ਦੇ ਵਿਚਾਰ ਕੀਤੀ ਹੋਵੇ, ਪਰ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਜਿਸ ਤਰ੍ਹਾਂ ਦੀ ਸੋਚ ਨੂੰ ਲੈ ਕੇ ਅਸੀਂ ਚੱਲੇ ਹਾਂ, ਸਾਡੇ ਬਾਰੇ ਕੋਈ ਸੋਚ ਹੀ ਨਹੀਂ ਸਕਦਾ ਕਿ ਬੀਕੇਯੂ ਏਕਤਾ ਸਿੱਧੂਪੁਰ ਦੇ ਕਿਸੇ ਵੀ ਕਾਰਕੁਨ ਨੂੰ ਜਾਂ ਕਿਸੇ ਲੀਡਰ ਨੂੰ, ਕਿਸੇ ਆਗੂ ਨੂੰ ਕੋਈ ਅਜਿਹਾ ਲਾਲਚ ਦੇ ਸਕੇ ਕਿ ਤੈਨੂੰ ਅਸੀਂ ਰਾਜ ਸਭਾ ਮੈਂਬਰ ਬਣਾ ਦਿੰਦੇ ਹਾਂ, ਤੈਨੂੰ ਅਸੀਂ ਰਾਜ ਸਭਾ 'ਚ ਭੇਜ ਦਿੰਦੇ ਹਾਂ। ਮੇਰਾ ਖਿਆਲ ਹੈ ਸਾਡੀ ਜਥੇਬੰਦੀ 'ਚ ਇਹ ਗੱਲ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਕਿਉਂਕਿ ਸਾਡਾ ਸੰਵਿਧਾਨ ਹੈ। ਪਤਾ ਹੋਣਾ ਚਾਹੀਦਾ ਕਿ ਜਦੋਂ ਤੋਂ ਚੋਣਾਂ ਸ਼ੁਰੂ ਸ਼ੁਰੂ ਹੋਈਆਂ, ਮੇਰਾ ਖਿਆਲ ਹੈ ਸਭ ਤੋਂ ਜ਼ਿਆਦਾ ਵੀਡੀਓ, ਸਭ ਤੋਂ ਜ਼ਿਆਦਾ ਇੰਟਰਵਿਊਆਂ ਦੇ ਵਿੱਚ ਮੈਂ ਇਹ ਗੱਲ ਕਹੀ ਹੈ ਕਿ ਸਾਡੀ ਜਥੇਬੰਦੀ ਦਾ ਕੋਈ ਮਤਲਬ ਨਹੀਂ ਚੋਣਾਂ ਨਾਲ। ਔਰ ਇਹ ਵੀ ਕਿਹਾ ਕਿ ਚਾਹੇ ਕਿੱਡਾ ਵੀ ਕੋਈ ਨਜ਼ਦੀਕੀ ਹੈ ਤੇ ਕਿੱਡਾ ਵੀ ਕੋਈ ਦੂਰੀ ਵਾਲਾ ਹੈ, ਅਸੀਂ ਰਾਜਨੀਤਿਕ ਤੌਰ ਤੇ ਕਿਸੇ ਦੀ ਸਪੋਰਟ ਨਹੀਂ ਕਰਦੇ ਤੇ ਨਾ ਕੀਤੀ ਆ। ਘੱਟੋ ਘੱਟ ਸਾਡੇ ਸਤਿਕਾਰਯੋਗ ਇਸ ਪੱਤਰਕਾਰ ਵੀਰ ਨੂੰ ਅਗਰ ਉਹ ਨਹੀਂ ਕਿਤੋਂ ਮਿਲੀਆਂ ਸਾਡੀਆਂ ਇੰਟਰਵਿਊ ਜਿਹਦੇ ਵਿੱਚ ਅਸੀਂ ਕਹਿੰਦੇ ਰਹੇ ਹਾਂ, ਸਪਸ਼ਟ ਕਰਦੇ ਰਹੇ ਹਾਂ, ਤਾਂ ਮੇਰਾ ਮੇਰੇ ਨੰਬਰ ਤੋਂ ਸੰਪਰਕ ਕਰਕੇ ਉਹਨਾਂ ਨੂੰ ਮੇਰੀ ਪੋਜੀਸ਼ਨ ਕਲੀਅਰ ਜ਼ਰੂਰ ਕਰ ਲੈਣੀ ਚਾਹੀਦੀ ਸੀਗੀ ਕਿ ਮੇਰੀ ਕੀ ਪੋਜੀਸ਼ਨ ਹੈ। ਚਲੋ ਉਹਨਾਂ ਨੂੰ ਨਹੀਂ ਲੱਗਿਆ, ਉਹਨਾਂ ਨੇ ਨਹੀਂ ਵਾਜਬ ਸਮਝਿਆ, ਕਿਉਂਕਿ ਪੱਤਰਕਾਰ ਲਿਖਣ ਲਈ ਆਜ਼ਾਦ ਹੁੰਦਾ ਹੈ, ਜੋ ਮਰਜ਼ੀ ਲਿਖੇ, ਇਹ ਉਹਨਾਂ ਦੀ ਮਰਜ਼ੀ ਹੈ। ਲੇਕਿਨ ਮੈਂ ਪੋਜੀਸ਼ਨ ਕਲੀਅਰ ਕਰਦਾ ਕਿ ਸਾਡੀ ਜਥੇਬੰਦੀ ਨਾ ਚਾਪਲੂਸ ਸੀ, ਨਾ ਚਾਪਲੂਸ ਹੈ ਤੇ ਨਾ ਆਉਣ ਵਾਲੇ ਸਮਿਆਂ ਦੇ ਵਿੱਚ ਚਾਪਲੂਸੀ ਕਰੇਗੀ। ਔਰ ਅਸੀਂ ਚੋਣਾਂ ਲੜਨ ਵਾਲੇ ਮਾਮਲੇ ਦੇ ਵਿੱਚ ਸਾਡਾ ਜਿਹੜਾ ਸਟੈਂਡ ਸੀ ਕਿ ਬਿਲਕੁਲ ਕਿਸੇ ਦੀ ਸਪੋਰਟ ਨਹੀਂ ਕਰਾਂਗੇ, ਚੋਣਾਂ ਦੇ ਮਾਮਲੇ ਦੇ ਵਿੱਚ ਨਹੀਂ ਜਾਵਾਂਗੇ, ਰਾਜਨੀਤੀ ਤੋਂ ਦੂਰ ਰਹਾਂਗੇ, ਇੱਕ ਪ੍ਰੈਸ਼ਰ ਗਰੁੱਪ ਬਣਾਉਣ ਦੀ ਕੋਸ਼ਿਸ਼ ਯਤਨ ਕਰ ਰਹੇ ਹਾਂ, ਉਹ ਬਣਾਵਾਂਗੇ ਔਰ ਉਸੇ ਤੇ ਖੜੇ ਹਾਂ। ਸਾਡੇ ਸਤਿਕਾਰਯੋਗ ਲਾਲ ਜੀ, ਅਸੀਂ ਅੱਜ ਵੀ ਉੱਥੇ ਖੜੇ ਹਾਂ। ਬਿਲਕੁਲ ਕਿਸੇ ਕੀਮਤ ਦੇ ਉੱਤੇ ਰਾਜਨੀਤੀ ਵੱਲ ਅਸੀਂ ਥੁੱਕਾਂਗੇ ਵੀ ਨਹੀਂ। ਇਹ ਤਾਂ ਬਹੁਤ ਵੱਡੀ ਗੱਲ ਕਹਿ ਦਿੱਤੀ ਤੁਸੀਂ ਤਾਂ। ਸੋ ਸਾਡੀ ਬੇਨਤੀ ਹੈ ਕਿ ਇਹ ਤੁਹਾਡਾ ਜਿਹੜਾ ਲੇਖ ਹੈ, ਇਹ ਐਂ ਜੇ ਲੱਗਦਾ ਹੈ ਕਿ ਕੇਵਲ ਜਿਵੇਂ ਸਿੱਧੂਪੁਰ ਜਥੇਬੰਦੀ ਨੂੰ ਜਾਂ ਡੱਲੇਵਾਲ ਨੂੰ ਹੀ ਟਾਰਗੇਟ ਕਰਨ ਦੀ ਇੱਕ ਭਾਵਨਾ ਦੇ ਵਿੱਚੋਂ ਲਿਖਿਆ ਗਿਆ ਹੋਵੇ। ਕਿਉਂ ਲਿਖਿਆ, ਇਹ ਕੀ ਕਾਰਨ ਨੇ, ਕੀ ਮਜਬੂਰੀਆਂ ਹੋ ਸਕਦੀਆਂ, ਕੀ ਕੀ ਮੇਰੇ ਮੇਰੇ ਪ੍ਰਤੀ ਤੁਹਾਡੀਆਂ ਤੁਹਾਨੂੰ ਇਨਪੁਟਸ ਮਿਲੀਆਂ ਜਿਹਦੇ ਚ ਤੁਸੀਂ ਲਿਖਿਆ ਇਹ। ਲੇਕਿਨ ਮੈਂ ਆਪਣੀ ਪੋਜੀਸ਼ਨ, ਆਪਣੀ ਜਥੇਬੰਦੀ ਦੀ ਪੋਜੀਸ਼ਨ ਤੁਹਾਨੂੰ ਫਿਰ ਦੁਬਾਰਾ ਸਪਸ਼ਟ ਕਰਦਾ ਕਿ ਸਾਡਾ ਕਿਸੇ ਰਾਜ ਸਭਾ 'ਚ, ਕਿਸੇ ਲੋਕ ਸਭਾ 'ਚ, ਕਿਸੇ ਵਿਧਾਨ ਸਭਾ ਦੇ ਵਿੱਚ, ਕਿਸੇ ਵੀ ਤਰ੍ਹਾਂ ਦਾ ਚੁਣਾਵੀ ਰਾਜਨੀਤੀ 'ਚ ਜਾਂ ਹੋਰ ਕਿਸੇ ਵਿੰਗੇ ਟੇਢੇ ਢੰਗ ਨਾਲ ਰਾਜਨੀਤੀ ਦੇ ਵਿੱਚ ਇੰਟਰ ਕਰਨਾ ਸਾਡਾ ਮੋਟਿਵ ਨਹੀਂ ਹੈ। ਸਾਡਾ ਮੋਟਿਵ ਹੈ ਇੱਕ ਵੱਡਾ ਪ੍ਰੈਸ਼ਰ ਗਰੁੱਪ ਖੜਾ ਕਰਨਾ ਤਾਂ ਕਿ ਉਸ ਪ੍ਰੈਸ਼ਰ ਗਰੁੱਪ ਦੇ ਥਰੂ ਸਰਕਾਰਾਂ ਨੂੰ ਨੱਥ ਮਾਰ ਕੇ ਰੱਖੀ ਜਾ ਸਕੇ। ਇਸ ਗੱਲ ਦੀ ਲੋੜ ਹੈ। ਤੁਹਾਡੀ ਇਹ ਗੱਲ ਜਿਹੜੀ ਮੈਂ ਕਹੀ ਹੈ, ਮੈਨੂੰ ਇਹ ਤਾਂ ਲੱਗੀ, ਮੈਨੂੰ ਤਾਂ ਕਹਿਣੀ ਪਈ ਹੈ ਕਿ ਤੁਸੀਂ ਕਿਹਾ ਕਿ ਇਹਨਾਂ ਮੰਗਾਂ ਦੀ ਕੋਈ ਅਹਿਮੀਅਤ ਨਹੀਂ ਹੈ, ਕੋਈ ਵੱਡੀਆਂ ਮੰਗਾਂ ਨਹੀਂ, ਕੋਈ ਇੰਪੋਰਟੈਂਸ ਹੀ ਨਹੀਂ ਇਹਨਾਂ ਮੰਗਾਂ ਦੀ, ਇਹ ਧਰਨਾ ਖਬਰੀ ਐਵੇਂ ਲੱਗ ਗਿਆ। ਇਹ ਧਰਨਾ ਐਵੇਂ ਨਹੀਂ ਸੀ ਲੱਗਿਆ। ਅੱਜ ਇੱਕ ਲੋੜ ਸੀ, ਕਿਸਾਨਾਂ ਨੇ ਦੇ ਕੋਲ ਥੋੜੇ ਜਿਹੇ ਦਿਨ ਸੀ ਪਨੀਰੀ ਬੀਜਣ ਦੇ। ਕਿਸਾਨ ਕਨਫਿਊਜ਼ਨ ਸੀ ਕਿ ਪਨੀਰੀ ਬਾਸਮਤੀ ਦੀ ਬੀਜੀਏ ਜਾਂ ਪਨੀਰੀ ਦੂਸਰੀਆਂ ਕਿਸਮਾਂ ਦੀ ਬੀਜੀਏ। ਇਹਦੇ ਵਿੱਚੋਂ ਕੱਢਣ ਦੇ ਲਈ ਇਹ ਅੰਦੋਲਨ ਲੜਿਆ ਗਿਆ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ, ਭਗਵੰਤ ਮਾਨ ਨੇ ਸਾਡੇ ਨਾਲ ਤਾਂ ਅੰਦਰ ਗੱਲਾਂ ਕੀਤੀਆਂ, ਚਲੋ ਮੰਨ ਲਿਆ ਨਹੀਂ ਪਤਾ, ਲੇਕਿਨ ਉਹਨਾਂ ਦਾ ਮੰਤਰੀ ਆ ਕੇ ਸਟੇਜ ਤੋਂ ਬੋਲ ਕੇ ਗਿਆ ਹੈ ਕਿ ਅਸੀਂ ਬਾਸਮਤੀ ਦਾ ਰੇਟ ਦੇਵਾਂਗੇ ਔਰ ਇੰਨਾ ਕੁ ਰੇਟ ਦੇਵਾਂਗੇ ਕਿ ਪੀ ਆਰ ਇੱਕ ਸੌ ਛੱਬੀ ਦੇ ਨਾਲੋਂ ਕੋਈ ਚਾਰ ਪੈਸੇ ਕਿਸਾਨ ਨੂੰ ਵੱਧ ਪ੍ਰੋਫਿਟ ਹੋਵੇ, ਇਸ ਤਰੀਕੇ ਦਾ ਅਸੀਂ ਐਮ ਐਸ ਪੀ ਦੇਵਾਂਗੇ। ਇਹ ਇੱਕ ਤਰ੍ਹਾਂ ਦੀ ਲੋਕਾਂ ਨੂੰ ਗਾਈਡਲਾਈਨ ਬਿਲਕੁਲ ਕਲੀਅਰ ਕਲੀਅਰ ਹੋ ਗਈ ਕਿ ਹੁਣ ਲੋਕਾਂ ਦੀ ਮਰਜ਼ੀ ਹੈ ਕਿ ਲੋਕ ਬਾਸਮਤੀ ਦੀ ਪਨੀਰੀ ਬੀਜਣ, ਲੋਕਾਂ ਦੀ ਮਰਜ਼ੀ ਆ, ਹੁਣ ਦੂਸਰੀ ਕਿਸੇ ਵੈਰਾਈਟੀ ਦੀ ਪਨੀਰੀ ਬੀਜ ਸਕਦੇ ਆ। ਅੱਜ ਸਪਸ਼ਟ ਕਰਾਤਾ ਸਰਕਾਰ ਤੋਂ, ਸਰਕਾਰ ਦੇ ਮੂੰਹੋਂ ਬੁਲਵਾਤਾ ਕਿ ਅਸੀਂ ਬਾਸਮਤੀ ਦਾ ਰੇਟ ਆ ਦੇਵਾਂਗੇ। ਸੋ ਸਾਨੂੰ ਲੱਗਿਆ ਇਹਦੀ ਲੋੜ ਹੈ ਸਮੇਂ ਦੀ। ਹੋ ਸਕਦਾ ਹੈ ਤੁਹਾਡੀ ਸਮਝ ਮੁਤਾਬਕ ਸਾਡਾ ਇਹ ਕੋਈ ਬਹੁਤੀ ਅਹਿਮੀਅਤ ਨਾ ਰੱਖਦਾ ਹੋਵੇ। ਸਮੱਸਿਆਵਾਂ ਹੋਰ ਬੜੀਆਂ ਸੀ। ਆ ਸਾਡੇ ਜਿਹੜੇ ਕਿਸਾਨਾਂ ਦੀ ਜ਼ਮੀਨ ਖੋਹੀ ਜਾ ਰਹੀ ਸੀ, ਛੋਟੀਆਂ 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 ਕਿੱਲਾ ਕਿੱਲਾ ਦੋ ਦੋ ਕਿੱਲੇ ਵਾਲਿਆਂ ਦੀ, ਇਹਨਾਂ ਦੀ ਆਵਾਜ਼ ਚੱਕਣ ਦੀ ਲੋੜ ਲੱਗੀ ਸਾਨੂੰ। ਹੋ ਸਕਦਾ ਤੁਸੀਂ ਸਮਝਦੇ ਹੋਵੇ ਨਾ ਲੋੜ ਹੋਵੇ, ਇਹ ਆਪੋ ਆਪਣੀ ਸਮਝ ਹੁੰਦੀ ਹੈ। ਔਰ ਅੱਜ ਜੇਕਰ ਸਰਕਾਰ ਦੇ ਉਸ ਚੱਲੇ ਰੱਥ ਨੂੰ ਠੱਲ ਪਈ ਹੈ ਤਾਂ ਉਸ ਇਸ ਧਰਨੇ ਕਰਕੇ, ਉਸ ਧਰਨੇ ਚੋਂ ਮੀਟਿੰਗ ਮਿਲੀ ਹੈ ਔਰ ਇਸ ਮੀਟਿੰਗ ਦੇ ਵਿੱਚੋਂ ਇੱਕ ਅਸੀਂ ਗੱਲ ਕੱਢ ਕੇ ਲੈ ਕੇ ਚੱਲੇ ਹਾਂ ਕਿ ਉਹਨਾਂ ਨੂੰ ਸਾਰੇ ਲੋਕਾਂ ਦੇ ਉੱਤੇ ਇਹ ਕੁਹਾੜਾ ਨਹੀਂ ਚੱਲੇਗਾ। ਇਹ ਕੈਟੇਗਰੀਆਂ ਚੈੱਕ ਕੀਤੀਆਂ ਜਾਣਗੀਆਂ, ਰਿਕਾਰਡ ਚੈੱਕ ਕੀਤਾ ਜਾਏਗਾ, ਉਹਦੇ ਆਧਾਰ ਦੇ ਉੱਤੇ ਅਗਰ ਕੋਈ ਬਿਲਕੁਲ ਸੱਚੀਓ ਕਿਸਾਨ ਮਾਲਕ ਬਣਦਾ ਕਿਸੇ ਪਾਸੋਂ ਤਾਂ ਉਸ ਮਾਲਕ ਨੂੰ ਨਾ ਛੇੜਿਆ ਜਾਏ। ਇਸ ਸਮੇਂ ਦੀ ਲੋੜ ਸੀ ਲਾਲ ਜੀ। ਇਹ ਸਾਡੀ ਅਸੀਂ ਠੀਕ ਹੈ, ਤੁਸੀਂ ਨਹੀਂ ਸਮਝਦੇ ਹੋਵੋਗੇ, ਅਸੀਂ ਸਮਝਦੇ ਸੀ, ਇਸ ਕਰਕੇ ਲੜੇ ਹਾਂ। ਹੋਰ ਬਹੁਤ ਸਾਰੀਆਂ ਸਮੱਸਿਆਵਾਂ ਔਰ ਬਹੁਤ ਸਾਰੀਆਂ ਮੁਸ਼ਕਲਾਂ ਸੀ ਜਿਹੜੀਆਂ ਅਸੀਂ ਤੁਹਾਡੇ ਨਾਲ ਇਹਦੇ ਵਿੱਚ ਇੱਕ ਇੱਕ ਗੱਲ ਤੇ ਆਪਾਂ ਜੇ ਸਾਂਝੀ ਕਰਨ ਲੱਗੀਏ ਤਾਂ ਮੇਰਾ ਖਿਆਲ ਹੈ ਘੰਟੇ ਡੇਢ ਘੰਟੇ ਦੀ ਵੀਡੀਓ ਬਣ ਜੂਗੀ। ਮੰਗਾਂ ਬਹੁਤ ਸੀਗੀਆਂ, ਜਿਵੇਂ ਪ੍ਰੀਪੇਡ ਮੀਟਰ ਲੱਗਣ ਦੀ ਗੱਲ ਹੈ। ਕੋਈ ਕਹਿ ਸਕਦਾ ਹੈ ਕਿ ਕਿਉਂ, ਲੇਕਿਨ ਅਸੀਂ ਜਿਹੜੀ ਸਮਝ ਦੇ ਵਿੱਚ ਉਹਦਾ ਵਿਰੋਧ ਕੀਤਾ ਹੈ ਉਸੇ ਜੋ ਕੀਤਾ ਔਰ ਸਰਕਾਰ ਨੂੰ ਮਨਾ ਕੇ ਆਏ ਹਾਂ ਕਿ ਪ੍ਰੀਪੇਡ ਮੀਟਰ ਨਹੀਂ ਲੱਗਣ ਦਿਆਂਗੇ ਔਰ ਸਰਕਾਰ ਮੰਨੀ ਹੈ ਕਿ ਨਹੀਂ ਲਾਵਾਂਗੇ। ਔਰ ਕਹਿਣ ਤੋਂ ਭਾਵ ਹੈ ਕਿ ਬਹੁਤ ਸਾਰੀਆਂ ਗੱਲਾਂ, ਜਿਵੇਂ ਸਾਡੇ ਲੋਕਾਂ ਨੂੰ ਅੱਜ ਸੜਕ ਕੱਢੀ ਜਾ ਰਹੀ ਹੈ ਭਾਰਤਮਾਲਾ ਦੇ ਅੰਦਰ, ਲੋਕਾਂ ਦੀ ਮੰਗ ਸੀਗੀ ਕਿ ਸਾਨੂੰ ਅਠਾਈ ਸੱਤ ਦੇ ਅਵਾਰਡ ਦੇ ਨਾਲ ਪੇਮੈਂਟ ਮਿਲੇ ਔਰ ਹਾਈਐਸਟ ਰੇਟ ਦੇ ਨਾਲ ਪੇਮੈਂਟ ਮਿਲੇ, ਉਹ ਭਗਵੰਤ ਮਾਨ ਤੋਂ ਮਨਾ ਕੇ ਆਏ ਆ। ਇਹ ਲੋਕਾਂ ਦੀ ਮੰਗ ਸੀ ਕਿਉਂਕਿ ਅੱਜ ਇਹ ਸੜਕ ਨਿਕਲ ਰਹੀ ਹੈ। ਜ਼ਮੀਨ ਤਾਂ ਲੋਕਾਂ ਦੀ ਜਿਹੜੀ ਚਲੀ ਗਈ ਚਲੀ ਗਈ, ਉਹਨਾਂ ਨੂੰ ਜੇ ਪੈਸੇ ਵੀ ਨਾ ਮਿਲੇ ਤਾਂ ਲਾਲ ਜੀ ਕੌਣ ਜ਼ਿੰਮੇਵਾਰ ਬਣੇਗਾ? ਇਸ ਲਈ ਅਸੀਂ ਉਹਨਾਂ ਨੂੰ ਨੁਮਾਇੰਦਗੀ ਕਰਦੇ ਹਾਂ, ਸਾਡੀ ਜ਼ਿੰਮੇਵਾਰੀ ਸਮਝੀ, ਅਸੀਂ ਆਵਾਜ਼ ਚੱਕਣ ਵਾਸਤੇ ਗਏ ਸੀ। ਠੀਕ ਹੈ, ਤੁਹਾਨੂੰ ਲੱਗ ਸਕਦਾ ਕਿ ਅਸੀਂ ਕੋਈ ਮੁੱਦੇ ਨਹੀਂ ਸੀ, ਇਹ ਤੁਹਾਡੀ ਸਮਝ ਮੁਤਾਬਕ ਹੋ ਸਕਦੇ ਆ, ਲੇਕਿਨ ਸਾਡੀ ਸਮਝ ਮੁਤਾਬਕ ਇਹ ਸਾਰੇ ਮੁੱਦੇ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।